ਦੀ ਸਜ਼ਾ ਮੰਗੀ ਹੈ। ਅੱਜ ਉਹ ਬੰਦਿਆਂ ਦਾ ਜਿਹੜਾ ਮੌਤ ਦੀ ਸਜ਼ਾ ਮੰਗੀ ਹੈ, ਅੱਜ ਉਹਨਾਂ ਨੂੰ ਵਿੱਚ ਮੈਸੇਜ ਚਲੇ ਗਿਆ ਕਿ ਸਾਡਾ ਜਿਹੜਾ ਸੁਸਾਇਟੀ ਹੈ, ਉਹਦੇ ਵਿੱਚ ਕੋਈ ਵੀ ਅਗਰ ਗਲਤ ਕੰਮ ਕਰੂਗਾ ਤੇ ਜੋ ਸੁਸਾਇਟੀ ਜਿਹੜੀ ਮੰਗ ਕਰ ਰਹੀ ਹੈਗੀ ਹੈ, ਉਹ ਕਿ ਸੁਸਾਇਟੀ ਦੀ ਜਿਹੜੀ ਆਵਾਜ਼ ਹੁੰਦੀ ਹੈ, ਇਹ ਰੱਬ ਕੋਲ ਜਾਂਦੀ ਹੈ, ਉਹ ਅਰਦਾਸ ਉੱਥੇ ਜਾਂਦੀ ਹੈ, ਉਹ ਅਰਦਾਸ ਮੰਨੀ ਗਈ ਹੈ ਤੇ ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ।
ਸਰ, ਬਹੁਤ ਰੇਅਰ ਕੇਸਿਸ ਦੇ ਵਿੱਚ ਫਾਂਸੀ ਹੁੰਦੀ ਹੈ ਔਰ ਇੱਕ ਲੇਡੀਜ਼ ਨੂੰ ਫਾਂਸੀ ਬਹੁਤ ਘੱਟ, ਮੇਰੇ ਹਿਸਾਬ ਨਾਲ ਹਿਸਟਰੀ ਦੇ ਵਿੱਚ ਬਹੁਤ ਘੱਟ ਅਜਿਹੇ ਕੇਸਿਸ ਨੇ। ਸੋ ਨੀਲਮ ਦੇ ਨਾਲ ਕੋਈ ਉਸਦੀ ਫੈਮਿਲੀ ਦਾ ਮੈਂਬਰ ਆਇਆ ਸੀ, ਉਸਦੇ ਹਾਵ ਭਾਵ ਕਿਦਾਂ ਦੇ ਸਨ? ਉਸਨੇ ਕੋਈ ਪਸ਼ਚਾਤਾਪ ਕੀਤਾ ਕੋਰਟ ਦੇ ਵਿੱਚ, ਕੋਈ ਮਾਫੀ ਮੰਗੀ ਕਿ ਮੈਨੂੰ ਇਸ ਗੁਨਾਹ ਦੀ ਪਸ਼ਚਾਤਾਪ ਹੈ, ਮਾਫੀ ਉਸਨੇ ਕੋਈ ਜੱਜ ਸਾਹਿਬ ਦੇ ਸਾਹਮਣੇ ਇਦਾਂ ਦੀ ਅਜਿਹੀ ਗੱਲ?
ਦੇਖੋ, ਅਗਰ ਤੁਸੀਂ ਨੀਲਮ ਨੂੰ ਦੇਖੋਗੇ ਤਾਂ ਬੜਾ ਉਹਦਾ ਹਾਰਡ ਫੇਸ ਸੀਗਾ, ਸਟੱਬੌਰਨ ਫੇਸ ਸੀਗਾ। ਮੇਰੇ ਲੱਗਦਾ ਨਹੀਂ ਹੈਗਾ ਕਿ ਉਹਨੂੰ ਪਛਤਾਵਾ ਵਾਲੀ ਕੋਈ ਗੱਲ ਉਹਦੇ ਮਨ- ਆ ਰਹੀ ਹੈ ਕੋਈ ਨਜ਼ਰ ਦੇ ਵਿੱਚ। ਉਹਨੇ ਬੜੀ ਪਲੈਨਿੰਗ ਦੇ ਨਾਲ ਮਰਡਰ ਕੀਤਾ ਸੀਗਾ ਔਰ ਜਿਹੜਾ ਮਰਡਰ ਹੈਗਾ ਇੰਨੇ ਪਲਾਨਡ ਵੇ ਨਾਲ ਕਰਨਾ ਔਰ ਬੜੀ ਸੋਚ ਸਮਝ ਕੇ ਸਾਜ਼ਿਸ਼ ਦੇ ਅਧੀਨ ਕਰਨਾ, ਉਹ ਇਹੀ ਦੱਸਦਾ ਹੈਗਾ ਕਿ ਉਹਦੇ ਜਿਹੜਾ ਮਨ ਹੈਗਾ ਬੜਾ ਪੱਕਾ ਹੋਇਆ ਹੋਇਆ ਸੀਗਾ ਔਰ ਇਹ ਕਰ ਚੁੱਕੀ ਸੀ, ਢਾਚ ਆਪਣਾ ਸੋਚ ਚੁੱਕੀ ਸੀਗੀ ਇਹਦਾ ਮਰਡਰ ਕਰਨਾ। ਸੋ ਕਦੀ ਵੀ ਕੋਈ ਜਿਹੜਾ ਬੰਦਾ ਦੋਸ਼ੀ ਹੈ, ਉਹ ਜੁਰਮ ਕਰਕੇ ਆਪਣਾ ਮਾਫ ਕਦੀ ਜੁਰਮ ਮੰਗਦਾ ਨਹੀਂਗਾ। ਲੇਕਿਨ ਇਸ ਕੇਸ ਦੇ ਵਿੱਚ ਇਹ ਜੁਰਮ ਕਰਨ ਤੋਂ ਬਾਅਦ ਇੱਕ ਗਵਾਹ ਸੀ ਗੁਰਪ੍ਰੀਤ ਸਿੰਘ, ਮੈਨੂੰ ਯਾਦ ਹੈ, ਉਹ ਗਵਾਹ ਦੇ ਕੋਲ ਜਾ ਕੇ, ਜਿਹੜਾ ਕਿ ਇਹਦੇ ਫੈਮਿਲੀ ਦਾ ਦੋਸਤ ਸੀਗਾ, ਉੱਥੇ ਜਾ ਕੇ ਇਹਨੇ ਮੰਨਿਆ ਕਿ ਮੇਰੇ ਕੋਲ ਮਰਡਰ ਹੋਇਆ ਹੈਗਾ ਤੇ ਮੈਂ ਇਦਾਂ ਦੱਬ ਕੇ ਆ ਗਈ ਹਾਂ। ਸੋ ਇਦਾਂ ਦੇ ਕੋਰਟ ਦੇ ਵਿੱਚ ਤਾਂ ਨਹੀਂ ਮੰਨੀ, ਲੇਕਿਨ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਸੀਗੀ ਔਰ ਉਹ ਬੜੀ ਅਹਿਮੀਅਤ ਵਾਲੀ ਕਨਫੈਸ਼ਨ ਸੀਗੀ, ਕਿਉਂਕਿ ਉਹ ਜਿਹੜਾ ਅ, ਬੰਦਾ ਹੈਗਾ, ਇਹਨੇ ਉਸ ਤੋਂ ਬਾਅਦ ਇਹਨੂੰ ਕ੍ਰਾਸ 'ਚ ਨੂੰ ਮੰਨਣਾ ਬੰਦ ਕਰਤਾ, ਮੈਂ ਜਾਣਦੀ ਨਹੀਂ ਗੀ। ਲੇਕਿਨ ਉਹਦੇ ਤੇ ਘਰ ਦੇ ਇਹਦੇ ਘਰ ਦੇ ਅੰਦਰ ਦੇ ਨਕਸ਼ਾ ਤੱਕ ਉਹਨੇ ਦੱਸਤਾ ਕਿ ਮੈਂ ਤਾਂ ਇਹਦੇ ਘਰ ਜਾਂਦਾ ਰਿਹਾ ਤੇ ਮੈਂ ਜਾਣਦਾ। ਬੜੀ ਵੱਡੀ ਗੱਲ ਹੈ, ਕੋਈ ਵੀ ਦੋਸ਼ੀ ਸੱਚ ਨਹੀਂ ਬੋਲਦਾ, ਪਰ ਜਦੋਂ ਦੋਸ਼ ਸਾਬਤ ਹੋ ਜਾਂਦੇ ਆ ਤਾਂ ਜਿਹੜਾ ਜੁਡੀਸ਼ੀਅਲ ਆਰਡਰ ਹੈਗਾ ਪ੍ਰੋਨਾਂਸ ਹੁੰਦਾ ਵਾ, ਉਹਦੇ ਵਿੱਚ ਸਾਰੇ ਫੈਕਟ ਸਾਹਮਣੇ ਆ ਜਾਂਦੇ ਆ। ਸੋ ਸਾਡਾ ਇੱਕ ਮੈਸੇਜ ਹੈ ਸੁਸਾਇਟੀ ਨੂੰ, ਇੱਕ as a lawyer also, as a ਵਕੀਲ ਔਰ ਬੀਇੰਗ ਸੁਸਾਇਟੀ ਦਾ ਆਪ ਹਿੱਸਾ ਹੁੰਦਿਆਂ ਹੋਇਆਂ, ਕਿ ਕੋਈ ਵੀ ਜੁਰਮ ਕਰਨਾ ਉਹ ਤੋਂ ਗੁਰੇਜ਼ ਕੀਤਾ ਜਾਵੇ ਤੇ ਜੁਰਮ ਤੋਂ ਜਿਹੜਾ ਹੈਗਾ ਨਾ ਹੀ ਕੀਤਾ ਜਾਵੇ। ਸੁਸਾਇਟੀ ਜਿਹੜੀ ਬੜੀ ਅੱਛੀ ਹੈਗੀ ਹੈ, ਸਾਡਾ ਪਿਆਰ ਬਣਿਆ ਰਵੇ ਸਾਰਿਆਂ ਦਾ, ਸਾਰੇ ਭਾਈਚਾਰੇ ਦਾ। ਔਰ ਇਹ ਭਾਈਚਾਰਾ ਜਿਹੜਾ ਹੈਗਾ ਵਾ, ਮੈਂ ਫਿਰ ਬੇਨਤੀ ਕਰਦਾ, ਤੁਹਾਡੇ ਵੀ ਮਾ- ਮਾਧਿਅਮ ਨਾਲ ਕਰਦਾ ਕਿ ਪੋਲੀਟੀਕਲੀ ਜਿਹੜੇ ਮੋਟੀਵੇਟਿਡ ਬੰਦੇ ਹੈਗੇ ਆ, ਉਹਨਾਂ ਤੋਂ ਥੋੜਾ ਗੁਰੇਜ਼ ਕਰਨ, ਕਿਉਂਕਿ ਉਹ ਤੁਹਾਡੀ ਸੁਸਾਇਟੀ ਵਾਸਤੇ ਇੱਕ ਅੱਜ ਦੀ ਡੇਟ ਵਿੱਚ ਇੱਕ ਕੋਹੜ ਬਣ ਚੁੱਕੇ ਆ। ਆਪਸ ਦੁਸ਼ਮਣੀਆਂ ਖਤਮ ਕਰੋ, ਦੁਸ਼ਮਣੀਆਂ 'ਚ ਕੱਖ ਨਹੀਂ ਰੱਖਿਆ ਹੈਗਾ। ਇੱਕ ਪਿਆਰ ਭਰੀ ਜਿਹੜੀ ਹੈਗੀ ਹੈ, ਇੱਕ ਪਿਆਰ ਦਾ ਮੈਸੇਜ ਲੈ ਕੇ ਚੱਲੀਏ ਤੇ ਸੁਸਾਇਟੀ ਨੂੰ ਫਿਰ ਆਪਾਂ ਫਿਰ ਪਹਿਲੇ ਵਾਲੀ ਸੁਸਾਇਟੀ, ਵਧੀਆ ਸੁਸਾਇਟੀ ਬਣਾਈਏ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੇ ਇਸ ਪੂਰੇ ਵਕੀਲ ਇਸ ਕੇਸ ਦੀ ਪੈਰਵੀ ਕੀਤੀ ਹੈ ਦਿਲਰੋਜ਼ ਵਾਲੀ ਸਾਈਡ ਤੋਂ। ਸੋ ਦਿਲਰੋਜ਼ ਦੇ ਵਕੀਲ ਸਨ। ਅੱਜ ਇਨਸਾਫ ਮਿਲਿਆ ਦਿਲਰੋਜ਼ ਦੇ ਪਰਿਵਾਰ ਨੂੰ, ਦਿਲਰੋਜ਼ ਨੂੰ, ਔਰ ਫਾਂਸੀ ਦੀ ਸਜ਼ਾ ਨੀਲਮ ਨੂੰ ਸੁਣਾਈ ਗਈ ਹੈ। ਸੋ ਇੱਕ ਮੈਸੇਜ ਜਿਹੜਾ ਤਮਾਮ ਲੋਕਾਂ ਨੂੰ ਮਿਲਿਆ ਕਿ ਸੁਸਾਇਟੀ ਦੇ ਵਿੱਚ ਜੋ ਗੰਧਲਾਪਨ ਹੈ, ਜੋ ਨਫ਼ਰਤ ਹੈ, ਉਸ ਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਨਫ਼ਰਤ ਦੇ ਬਹਾਵ ਦੇ ਚੱਲਦੇ ਕੁਝ ਅਜਿਹੇ ਕੰਮ ਕੀਤੇ ਜਾ ਸਕਦੇ ਨੇ ਜਿਨ੍ਹਾਂ ਨੂੰ ਸ਼ਾਇਦ ਵਾਪਸ ਮੋੜਿਆ ਨਹੀਂ ਜਾ ਸਕਦਾ, ਔਰ ਨੀਲਮ ਨੇ ਵੀ ਅਜਿਹਾ ਹੀ ਕੀਤਾ ਹੈ। ਪਰਿਵਾਰਕ ਦੁਸ਼ਮਣੀ ਦੇ ਚੱਲਦੇ ਢਾਈ ਸਾਲਾਂ ਮਾਸੂਮ ਦਿਲਰੋਜ਼ ਦਾ ਕਤਲ ਕੀਤਾ ਔਰ ਅੱਜ ਪਰਿਵਾਰ ਨੂੰ ਇਨਸਾਫ ਮਿਲਿਆ ਹੈ, ਦਿਲਰੋਜ਼ ਨੂੰ ਇਨਸਾਫ ਮਿਲਿਆ ਹੈ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼। ਢਾਈ ਸਾਲਾਂ ਦਿਲਰੋਜ਼ ਮਾਮਲੇ ਦੇ ਵਿੱਚ ਅਹਿਮ ਜਾਣਕਾਰੀ ਆਪ ਸਭ ਦੇ ਨਾਲ ਸਾਂਝੀ ਕਰਨ ਲੱਗੇ ਹਾਂ। ਅੱਜ ਨੀਲਮ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਲਾਈਵ ਤਸਵੀਰਾਂ ਆਪ ਸਭ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਅਦਾਲਤ ਦੀਆਂ ਇਹ ਤਸਵੀਰਾਂ। ਸੋ ਨੀਲਮ, ਜਿਸ ਨੂੰ ਕੁਝ ਸਮਾਂ ਪਹਿਲਾਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਔਰ ਸਭ ਤੋਂ ਵੱਡੀ ਅਪਡੇਟ ਇਸ ਮਾਮਲੇ ਦੇ ਵਿੱਚ, ਸੋ ਨੀਲਮ ਨੂੰ ਅਦਾਲਤ ਵੱਲੋਂ ਫੈਸਲਾ ਸੁਣਾਇਆ ਜਾ ਚੁੱਕਿਆ ਹੈ। ਦੇਖ ਸਕਦੇ ਹੋ, ਇਹ ਅਦਾਲਤ ਤੇ ਬਾਹਰ ਦੀਆਂ ਤਸਵੀਰਾਂ ਨੇ। ਤਮਾਮ ਉਹ ਲੋਕ ਨੀਲਮ ਦੇ ਹੱਕ ਦੇ ਵਿੱਚ ਪਹੁੰਚੇ ਸਨ। ਸੋ ਪਰਉਪਕਾਰ ਘੁੰਮਣ, ਜੋ ਕਿ ਵਕੀਲ ਨੇ, ਸੋ ਦਿਲਰੋਜ਼ ਦੇ ਫਾਦਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਅੱਜ ਸੰਗਤ ਦੀਆਂ ਅਰਦਾਸਾਂ ਦੇ ਨਾਲ ਉਹਨੂੰ ਫਾਂਸੀ ਹੋਈ ਆ ਨਾ, ਹੁਣ ਸੰਗਤ ਦੀਆਂ ਅਰਦਾਸਾਂ ਨਾਲ ਸਾਡੀ ਦਿਲਰੋਜ਼ ਵੀ ਵਾਪਸ ਆਊਗੀ ਜੀ। ਹੁਣ ਸਾਰੀ ਸੰਗਤ ਨੇ ਅਰਦਾਸ ਕੀਤੀ, ਹੁਣ ਫਾਂਸੀ ਹੋਵੇ ਜੀ। ਹੁਣ ਸਾਰੀ ਸੰਗਤ ਦੀ ਅਰਦਾਸ ਆ ਜੀ, ਮੈਂ ਤੁਹਾਡੇ ਮੀਡੀਆ ਲਈ ਕਹਿੰਦਾ ਜੀ, ਅਰਦਾਸ ਕਰਿਓ ਸਾਡੀ ਦਿਲਰੋਜ਼ ਵੀ ਹੁਣ ਵਾਪਸ ਆ ਜਾਏ ਜੀ, ਫਿਰ ਸਾਡਾ ਖੁਸ਼ੀ ਵਾਲਾ ਘਰ ਫਿਰ ਦੁਬਾਰਾ ਉਦਾਂ ਹੀ ਹੋ ਜਾਏ ਜੀ।
ਜਿਹੜੀ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ, ਜਦੋਂ ਤੁਸੀਂ ਅੰਦਰ ਵੀ ਗਏ ਸੀ, ਜੱਜ ਸਾਹਿਬ ਦੇ ਨੇ ਕੀ ਗੱਲਬਾਤ ਹੋਈ?
ਜੱਜ ਸਾਹਿਬ ਨੇ ਸਾਰੀ ਸਜ਼ਾ ਸੁਣਾਈ ਹੈ ਜੀ, ਜੋ ਉਹਨੇ ਕੀਤਾ ਜੀ ਉਹਨੇ ਜੀ। ਮੈਂ ਜੱਜ ਸਾਹਿਬ ਦਾ ਜੀ, ਆਪਣੇ ਘੁੰਮਣ ਸਰ ਦਾ, ਮੇਰੇ ਕੋਲ ਕੋਈ ਵਰਡ ਨਹੀਂ, ਮੇਰੇ ਕੋਲ ਬੀਡੀ ਗੁਪਤਾ ਸਰ ਦਾ ਜੀ, ਮੇਰੇ ਕੋਲ ਕੋਈ ਵਰਡ ਨਹੀਂ, ਜਿਨ੍ਹਾਂ ਨੇ ਇੰਨਾ ਮੈਨੂੰ ਦੁੱਖ ਦੇ ਸਮੇਂ ਦੇ ਵਿੱਚੋਂ ਬਾਹਰ ਕੱਢਿਆ ਘੁੰਮਣ ਸਰ ਨੇ ਜੀ। ਮੈਂ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਸਰ, thanks ਕਰਦਾ ਜੀ ਸਾਰੀ ਸੰਗਤ ਦਾ ਜੀ। ਮੈਂ ਸਵੇਰੇ ਵੀ ਅੱਜ ਕਿਹਾ ਸੀ, ਮੈਂ ਕਿਹਾ ਅਰਦਾਸ ਕਰਿਓ ਸਰ ਉਹਨੂੰ ਅੱਜ ਫਾਂਸੀ ਦੀ ਸਜ਼ਾ ਹੋਵੇ, ਪਰ ਉਸ ਰੱਬ ਨੇ, ਜੱਜ ਸਾਹਿਬ ਨੇ ਕਬੂਲ ਕੀਤੇ ਜੀ, ਉਹਨੂੰ ਅੱਜ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ।
ਤੇ ਦਿਲਰੋਜ਼ ਨੂੰ ਵੀ ਲੱਗਦਾ ਕਿਤੇ ਨਾ ਕਿਤੇ ਸ਼ਾਂਤੀ ਆਤਮਾ ਨੂੰ ਮਿਲੀ ਪਈ।
ਜੀ ਵੀਰੇ, ਬਿਲਕੁਲ ਉਹਨੂੰ ਵੀ ਮਿਲੀ ਹੈ ਜੀ। ਹੁਣ ਹੁਣ ਸਾਡੀ ਦਿਲਰੋਜ਼ ਵੀ ਜ਼ਰੂਰ ਵਾਪਸ ਆਊਗੀ, ਤੁਹਾਡੀ ਸੰਗਤ ਦੇ ਅਰਦਾਸ ਕਰਿਓ ਜੀ ਸਾਡੀ ਦਿਲਰੋਜ਼ ਵੀ ਵਾਪਸ ਆਵੇ ਜੀ।
ਅੱਛਾ, ਇੱਕ ਰਿਸ਼ਤੇ ਤਾਰ-ਤਾਰ ਹੋ ਗਏ ਸੀਗੇ, ਵਿਸ਼ਵਾਸ ਜਿਹੜਾ ਉੱਠ ਗਿਆ ਸੀਗਾ, ਕਿਤੇ ਨਾ ਇੱਕ ਗੁਆਂਢਣ ਨੇ ਇਸ ਤਰ੍ਹਾਂ ਇੰਨਾ ਵੱਡਾ ਸਟੈਪ ਚੱਕਿਆ ਸੀਗਾ ਕਿ ਜਿਹੜੀ ਭੂਆ ਬਣੀ ਹੋਈ ਸੀਗੀ, ਉਹਨੂੰ ਇੰਨਾ ਪਿਆਰ ਕਰਦੀ ਸੀਗੀ ਕਿ ਅੱਜ ਇਹ ਦਿਨ ਦੇਖਣਾ ਪਿਆ ਸੀਗਾ।
ਵੀਰੇ, ਅੱਜ ਕੱਲ੍ਹ ਵਿਸ਼ਵਾਸ ਕਿਸੇ ਤੇ ਨਹੀਂ ਹੈਗਾ ਜੀ, ਆਪਣਾ ਕੋਈ ਸਕਾ ਕਿਉਂ ਨਹੀਂ, ਉਹ 'ਤੇ ਵੀ ਨਾ ਵਿਸ਼ਵਾਸ ਕਰੋ। ਮੈਂ ਫਿਰ ਹੱਥ ਜੋੜ ਕੇ ਕਹਿੰਦਾ, ਉਹ ਸਾਡੀ ਤੀਹ ਸਾਲ ਦੀ ਗੁਆਂਢਣ ਸੀ, ਦੇਖੋ ਜੀ ਉਹਦੇ ਦਿਲ 'ਚ ਕੁਝ ਹੋਰ ਚੱਲਦਾ ਸੀਗਾ, ਉੱਪਰ ਕੁਝ ਹੋਰ ਸੀਗੀ ਜੀ। ਮੈਂ ਫੇਰ ਕਹਿਣ ਵਾਲੀ ਵੀ ਅੱਜ ਕੱਲ੍ਹ ਕਿਸੇ ਤੇ ਵਿਸ਼ਵਾਸ ਨਾ ਕਰਿਓ ਜੀ, ਅੱਜ ਸਾਡੇ ਨਾਲ ਵਿਸ਼ਵਾਸਘਾਤ ਹੋਇਆ ਜੀ। ਜੀ
ਤੁਸੀਂ ਮੰਨਦੇ ਹੋ ਇਹ ਮਿਸਾਲੀ ਸਜ਼ਾ ਹੈ?
ਉਹ ਉਹਨੇ ਕਬੂਲਿਆ ਸੀਗਾ ਕਿ ਮੈਂ ਕਿਉਂ ਕੀਤਾ ਇਸ?
ਉਹ ਜੈਲਸੀ ਕਰਦੀ ਸੀ ਲਈ ਮੈਂ ਆਪਣੇ ਬੱਚਿਆਂ ਨੂੰ ਬਹੁਤ ਸਮਾਨ ਲੈ ਕੇ ਦਿੰਦਾ ਸੀ, ਕਹਿੰਦੀ ਮੇਰੇ ਬੱਚੇ ਦੇਖ ਕੇ ਰੋਂਦੇ ਆ ਜੀ। ਜੀ ਜੀ ਬਿਲਕੁਲ, ਇਹ ਮਿਸਾਲੀ ਸਜ਼ਾ ਜੀ।
ਤੁਸੀਂ ਮੰਨਦੇ ਹੋ ਇਹ ਇੱਕ ਮਿਸਾਲੀ ਸਜ਼ਾ ਹੈ?
ਇੱਕ ਘੁੰਮਣ ਸਰ ਦਾ ਮੈਂ ਫੇਰ ਐਂਡ ਤੇ ਬਹੁਤ ਧੰਨਵਾਦ ਕਰਦਾ ਬੀਡੀ ਗੁਪਤਾ ਸਰ ਦਾ ਜੀ, ਜਿਨ੍ਹਾਂ ਨੇ ਅੱਜ ਪੂਰੇ ਏਦਾਂ ਲੜਿਆ ਜੀ, ਏਦਾਂ ਮੈਨੂੰ ਫਾ- ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜੀ, ਸੱਚ ਸੱਚਾਈ ਦੀ ਜਿੱਤ ਹੋਈ ਹੈ ਜੀ।
ਘੁੰਮਣ ਸਾਹਿਬ ਨੇ ਵੀ ਇਹ ਘੁੰਮਣ ਸਾਹਿਬ ਨੇ ਇਹ ਗੱਲ ਕਹੀ ਹੈ, ਕਹਿੰਦੇ ਇਤਿਹਾਸ।
ਸੋ ਇਹ ਸਨ ਦਿਲਰੋਜ਼ ਦੇ ਪਿਤਾ, ਜੋ ਬੇਹੱਦ ਭਾਵੁਕ ਨੇ, ਕਿਉਂਕਿ ਢਾਈ ਸਾਲਾਂ ਉਹਨਾਂ ਦੀ ਬੱਚੀ ਜਿਸ ਨੂੰ ਨਵੰਬਰ ਵੀਹ ਸੌ ਇੱਕੀ ਦੇ ਵਿੱਚ ਜ਼ਿੰਦਾ ਜ਼ਮੀਨ ਦੇ ਵਿੱਚ ਗੱਡ ਦਿੱਤਾ ਸੀ। ਸੋ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਹੁਣ ਵਕੀਲ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ। ਦਿਲਰੋਜ਼ ਦੇ ਮਦਰ ਦਾਦਾ ਜੀ ਸਾਰੇ ਇੱਥੇ ਮੌਜੂਦ ਨੇ। ਸੋ ਇਨਸਾਫ ਦੇ ਲਈ ਲਗਾਤਾਰ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਸੀ ਔਰ ਕਿਹਾ ਜਾ ਰਿਹਾ ਸੀ ਕਿ ਫਾਂਸੀ ਦੀ ਸਜ਼ਾ ਹੋਵੇ ਇਸ ਕੇਸ ਦੇ ਵਿੱਚ, ਕਿਉਂਕਿ ਢਾਈ ਸਾਲਾ ਮਾਸੂਮ ਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਸੀ ਨੀਲਮ ਨੇ। ਔਰ ਅੱਜ ਇਨਸਾਫ ਮਿਲਿਆ ਪਰਿਵਾਰ ਨੂੰ, ਦਿਲਰੋਜ਼ ਨੂੰ ਚਾਹਣ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੈ ਅਦਾਲਤ ਵੱਲੋਂ ਸੁਣਾਈ ਗਈ ਹੈ।
ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਜੱਜ ਸਾਹਿਬ ਵੱਲੋਂ।
ਉਦੋਂ ਹੀ ਅੰਦਰ ਕਹਿ ਦਿੰਦੇ ਨੇ ਵੀ ਜੱਜ ਸਾਹਿਬ, ਇੱਕ ਵਾਰੀ ਮੈਨੂੰ ਮਿਲ ਲੈਣ ਦਿਓ, ਮੈਨੂੰ ਇੱਕ ਵਾਰੀ ਇਹਦੇ ਨਾਲ ਮਿਲ ਲੈਣ ਦਿਓ ਕਿ ਇਹਨੇ ਮੇਰੀ, ਮੈਂ ਅੱਜ ਢਾਈ ਸਾਲ ਹੋ ਗਏ ਮੈਨੂੰ ਵੇਟ ਕਰਦੀ ਨੂੰ, ਮੈਂ ਇੱਕ ਵਾਰੀ ਇਹਨੂੰ ਪੁੱਛਣਾ ਕਿ ਇਹਨੇ ਮੇਰੀ ਧੀ ਨਾਲ ਇਦਾਂ ਕਿਉਂ ਕੀਤਾ।
ਔਰ ਉਹਨੂੰ ਰੇਅਰ ਆਫ ਰੇਅਰ ਕੇਸ ਵਿੱਚ ਕਿਹਾ ਗਿਆ ਵਾ ਕਿ ਪੂਰੀ ਕਰੂਰਤਾ ਨਾਲ ਇਹਨੂੰ, ਜਿੰਨਾ ਟਾਈਮ ਇਹਦੇ ਸਾਹ ਨਹੀਂ ਨਿਕਲਦੇ, ਸਖਤੀ ਨਾਲ ਇਹਨੂੰ ਜੇਲ੍ਹ ਵਿੱਚ ਰੱਖਿਆ ਜਾਵੇ ਤੇ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅੰਦਰ ਕਹਿ ਦਿੰਦੇ।
ਬਿਲਕੁਲ ਇਨਸਾਫ ਮਿਲਿਆ ਮੇਰੇ ਬੱਚੇ ਨੂੰ।
ਇੱਕਦਮ ਹੋ ਗਿਆ ਨਾ। ਹਾਂ।
ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਢਾਈ ਸਾਲ ਤੋਂ ਸਾਡੇ ਨਾਲ ਜੁੜੇ ਹੋਏ ਆ। ਘੁੰਮਣ ਸਰ the thank you ਬਹੁਤ ਬਹੁਤ, ਜਿਨ੍ਹਾਂ ਨੇ ਇਹ ਲੜਾਈ ਲੜੀ ਆ। ਬੀਡੀ ਗੁਪਤਾ ਸਰ, ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਐਡਾ ਵੱਡਾ ਡਿਸੀਜਨ ਲੈ ਕੇ ਸਮਾਜ ਨੂੰ ਇੱਕ ਸੇਧ ਦਿੱਤੀ ਹੈ ਕਿ ਅੱਗੇ ਤੋਂ ਇਦਾਂ ਦੇ ਕ੍ਰਾਈਮ ਨਾ ਹੋਣ ਔਰ ਕਿਸੇ ਮਾਂ ਨਾਲ ਉਹਦਾ ਛੋਟਾ ਨੰਨਾ ਬੱਚਾ ਵਿਛੜੇ ਨਾ।
ਸਾਡੇ ਨਾਲ ਪਰਉਪਕਾਰ ਘੁੰਮਣ ਸਿੰਘ ਮੌਜੂਦ ਨੇ, ਜੋ ਇਸ ਕੇਸ ਦੇ ਵਕੀਲ ਸਨ। ਸਰ, ਅੱਜ ਇਨਸਾਫ ਮਿਲਿਆ ਪਰਿਵਾਰ ਨੂੰ, ਦਿਲਰੋਜ਼ ਨੂੰ, ਕੀ ਕਹਿਣਾ ਚਾਹੁੰਦੇ?
ਮੈਂ ਧੰਨਵਾਦ ਕਰਦਾ ਉਸ ਵਾਹਿਗੁਰੂ ਦਾ, ਈਸ਼ਵਰ ਦਾ, ਅੱਲਾ ਦਾ, ਜਿਹਨੂੰ ਕਹਿ ਲਓ ਮਸੀਹ ਦਾ, ਸਾਰਿਆਂ ਦਾ, ਤੇ ਨਾਲੇ ਕਰਦਾ ਸਾਡਾ ਜੁਡੀਸ਼ੀਅਲ ਸਿਸਟਮ ਦਾ, ਜੁਡੀਸ਼ੀਅਲ ਜੁਡੀਸ਼ੀਅਲ ਦਾ ਡਿਲੀਵਰੀ ਸਿਸਟਮ ਉਹਦਾ, ਪਬਲਿਕ ਪ੍ਰੋਸੀਕਿਊਟਰ ਸਾਹਿਬ ਦਾ, ਗਵਾਹਾਂ ਦਾ, ਪ੍ਰੈਸ ਦਾ, ਮੀਡੀਆ ਦਾ, ਐਨਜੀਓਜ਼ ਦਾ, ਕਿਉਂਕਿ ਸਾਰੇ ਲੋਕੀ ਸੁਸਾਇਟੀ ਦੇ ਵਿੱਚ ਇੱਕ ਆਵਾਜ਼ ਗਈ। ਉਹ ਆਵਾਜ਼ ਜਿਹੜੀ ਸੀਗੀ ਇੱਕੋ ਹੀ ਸੀਗੀ ਕਿ ਜਿਹੜਾ ਇਦਾਂ ਦਾ ਜ਼ੁਲਮ ਹੋਇਆ ਸਦੀਆਂ ਬਾਅਦ ਹੋਇਆ ਤੇ ਇਹਦੀ ਸਜ਼ਾ ਜਿਹੜੀ ਹੈ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਔਰ ਜੱਜ ਸਾਹਿਬ ਨੇ ਜਿਹੜਾ ਹੈਗਾ ਅੱਜ ਮੌਤ ਦੀ ਸਜ਼ਾ ਸੁਣਾ ਕੇ ਜਿਹੜਾ ਸਾਰੇ ਇਹ ਆਪਣੇ ਇਕੱਲੇ ਲੁਧਿਆਣਾ ਨਹੀਂ, ਮੈਂ ਵਰਡ ਯੂਜ਼ ਕਰੂੰਗਾ, ਵਰਲਡ ਓਵਰ ਇੱਕ ਗੱਲ ਦੱਸਦੀ ਹੈ ਕਿ ਇੰਡੀਅਨ ਜੁਡੀਸ਼ੀਅਲ ਸਿਸਟਮ ਜਿਹੜਾ ਬੈਸਟ ਸਿਸਟਮ ਹੈਗਾ ਔਰ ਸਾਡੀ ਪੁਲਿਸ ਜਿਹੜੀ ਹੈਗੀ ਹੈ one of the best police system ਹੈਗਾ ਵਾ, ਜਿਹਦੇ ਵਿੱਚ ਅਗਰ ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ ਤਾਂ, ਨਹੀਂ ਤਾਂ ਇੰਨਾ ਅੱਛੀ ਤਰ੍ਹਾਂ ਇਨਵੈਸਟੀਗੇਟ ਕੀਤਾ ਗਿਆ ਔਰ ਇੰਨੀ ਅੱਛੀ ਤਰ੍ਹਾਂ ਇਹਨੂੰ ਇੱਕ ਕਨਕਲੂਜਨ ਤੇ ਅਸੀਂ ਪਹੁੰਚੇ ਹਾਂ, ਉਹਦੇ ਵਾਸਤੇ ਸਾਰੇ ਸਾਰੇ ਲੋਕੀ ਹੈਗੇ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਔਰ ਜਿਹੜਾ ਮੈਸੇਜ ਗਿਆ ਹੈਗਾ ਸੁਸਾਇਟੀ ਦੇ ਵਿੱਚ ਔਰ ਸਪੈਸ਼ਲੀ ਇਦਾਂ ਦੇ ਦੋਸ਼ੀਆਂ ਨੂੰ ਕਿ ਭਾਈ ਅਸੀਂ ਜੁਰਮ ਜਿਹੜਾ ਨਾ ਕਰੀਏ, ਕਿਉਂਕਿ ਜੁਰਮ ਕਰਾਂਗੇ ਤਾਂ ਅਖੀਰ ਦੇ ਵਿੱਚ ਜਿਹੜਾ ਹੈਗਾ ਉਹ ਫੈਸਲਾ ਜਿਹੜਾ ਹੈਗਾ ਅਦਾਲਤ ਕਰੂਗੀ ਕਰੂਗੀ ਔਰ ਉਹਦਾ ਸਾਨੂੰ ਫਲ ਭੁਗਤਣਾ ਪੈਣਾ ਹੀ ਹੈ।
ਜਿੰਨੀ ਦਰਿੰਦਗੀ ਦੇ ਨਾਲ ਦਿਲਰੋਜ਼ ਦਾ ਕਤਲ ਕੀਤਾ ਗਿਆ ਸੀ, ਪਰਿਵਾਰ ਵੱਲੋਂ ਲਗਾਤਾਰ ਇਹ ਮੰਗ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰਿਵਾਰ ਸੈਟੀਸਫਾਈ ਹੈ ਹੁਣ ਕਿਉਂਕਿ ਉਹ ਉਹਨਾਂ ਨੂੰ ਇਨਸਾਫ ਮਿਲਿਆ ਹੈ ਔਰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ। ਤੁਸੀਂ ਕਿਵੇਂ ਸਮਝਦੇ ਹੋ, ਸਮਾਜ ਦੇ ਲਈ ਇੱਕ ਮਿਸਾਲੀ ਸਜ਼ਾ ਹੈ ਕਿ ਅੱਗੇ ਤੋਂ ਕੋਈ ਵੀ ਅਜਿਹਾ ਕੰਮ ਕਰਨ ਤੋਂ ਗੁਰੇਜ਼ ਕਰੇਗਾ?
ਦੇਖੋ, ਸੈਟੀਸਫੈਕਸ਼ਨ ਦੀ ਗੱਲ ਕਰੋ ਤਾਂ ਸੈਟੀਸਫੈਕਸ਼ਨ ਮੈਨੂੰ ਵੀ ਨਹੀਂ ਹੈਗੀ। ਸੈਟੀਸਫੈਕਸ਼ਨ ਕਿਸੇ ਦੀ ਮੌਤ ਦੇ ਬਦਲੇ ਮੌਤ ਹੋਣਾ ਸੈਟੀਸਫੈਕਸ਼ਨ ਨਹੀਂ ਹੁੰਦੀ, ਲੇਕਿਨ ਜੁਡੀਸ਼ੀਅਲ ਸਿਸਟਮ ਦੇ ਉੱਤੇ ਇਤਬਾਰ ਹੋਣਾ ਇਹ ਵੱਡੀ ਗੱਲ ਹੈ। ਇਹ ਜਿਹੜਾ ਜੁਡੀਸ਼ੀਅਲ ਸਿਸਟਮ, ਜਿਹੜਾ ਸਾਡਾ ਇੱਕ ਡਿਲੀਵਰੀ ਸਿਸਟਮ ਹੈਗਾ ਵਾ, ਉਹਦੇ ਤੇ ਇਤਬਾਰ ਮੰਨਣਾ ਬਹੁਤ ਵੱਡੀ ਗੱਲ ਹੈ। ਔਰ ਜਿਹੜਾ ਇਤਬਾਰ ਜਿਹੜਾ ਹੈ, ਜੱਜ ਸਾਹਿਬ ਨੇ ਜਿਹੜਾ ਫੈਸਲਾ ਕੀਤਾ ਹੈਗਾ, ਉਹਦੇ ਨਾਲ ਇੱਕ ਸੈਟੀਸਫੈਕਸ਼ਨ ਫੈਮਿਲੀ ਨੂੰ ਜੁਡੀਸ਼ੀਅਲ ਆਪਣਾ ਇਹ ਹੋਈ ਹੈ ਕਿ ਕਮ ਸੇ ਕਮ ਇਨਸਾਫ ਜਿਹੜਾ ਉਹ ਸਾਨੂੰ ਮਿਲ ਗਿਆ। ਇਮੋਸ਼ਨਲ ਹੈ ਸਾਰੇ ਜਣੇ, ਪੂਰਾ ਪਰਿਵਾਰ, ਪੂਰਾ ਲੁਧਿਆਣਾ, ਪੂਰਾ ਪੰਜਾਬ, ਪੂਰਾ ਵਰਲਡ ਓਵਰ ਮੈਂ ਕਹਿੰਦਾ ਕਿ ਲੋਕੀ ਇਮੋਸ਼ਨਲ ਨੇ। ਕਮ ਸੇ ਕਮ ਮੇਰੇ ਆਪਣੇ ਮੈਸੇਂਜਰ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਮੈਸੇਜ ਆ ਰਹੇ ਨੇ ਕਿ ਘੁੰਮਣ ਸਾਹਿਬ, ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਅੱਜ ਉਹ ਹਜ਼ਾਰਾਂ ਬੰਦਿਆਂ ਨੇ ਜਿਹੜਾ ਮੈਨੂੰ ਮੈਸੇਜ ਦਿੱਤੇ ਹੈ ਔਰ ਮੈਨੂੰ ਪਤਾ ਲੱਗਿਆ ਸੀ, ਤਕਰੀਬਨ ਮੈਂ ਅਖਬਾਰ ਪੜ੍ਹ ਰਿਹਾ ਸੀਗਾ ਕਿ ਸਤਾਰਾਂ ਲੱਖ ਕਮੈਂਟ ਪਿਛਲੇ ਤਿੰਨ ਦਿਨ 'ਚ ਗਏ ਹੈਗੇ ਆ, ਜਿਨ੍ਹਾਂ ਨੇ ਮੌਤ ਦੀ ਸਜ਼ਾ ਮੰਗੀ ਹੈ। ਅੱਜ ਉਹ ਬੰਦਿਆਂ ਦਾ ਜਿਹੜਾ ਮੌਤ ਦੀ ਸਜ਼ਾ ਮੰਗੀ ਹੈ, ਅੱਜ ਉਹਨਾਂ ਨੂੰ ਵਿੱਚ ਮੈਸੇਜ ਚਲੇ ਗਿਆ ਕਿ ਸਾਡਾ ਜਿਹੜਾ ਸੁਸਾਇਟੀ ਹੈ, ਉਹਦੇ ਵਿੱਚ ਕੋਈ ਵੀ ਅਗਰ ਗਲਤ ਕੰਮ ਕਰੂਗਾ ਤੇ ਜੋ ਸੁਸਾਇਟੀ ਜਿਹੜੀ ਮੰਗ ਕਰ ਰਹੀ ਹੈਗੀ ਹੈ, ਉਹ ਕਿ ਸੁਸਾਇਟੀ ਦੀ ਜਿਹੜੀ ਆਵਾਜ਼ ਦੇ ਹੈ, ਇਹ ਰੱਬ ਕੋਲ ਜਾਂਦੀ ਹੈ, ਉਹ ਅਰਦਾਸ ਉੱਥੇ ਜਾਂਦੀ ਹੈ। ਉਹ ਅਰਦਾਸ ਮੰਨੀ ਗਈ ਹੈ ਤੇ ਜੇ ਕੋਈ ਗਲਤ ਕੰਮ ਕਰੂਗਾ ਤਾਂ ਉਹਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ।
ਸਰ, ਬਹੁਤ ਰੇਅਰ ਕੇਸਿਸ ਦੇ ਵਿੱਚ ਫਾਂਸੀ ਹੁੰਦੀ ਹੈ ਔਰ ਇੱਕ ਲੇਡੀਜ਼ ਨੂੰ ਫਾਂਸੀ ਬਹੁਤ ਘੱਟ, ਮੇਰੇ ਹਿਸਾਬ ਨਾਲ ਹਿਸਟਰੀ ਦੇ ਵਿੱਚ ਬਹੁਤ ਘੱਟ ਅਜਿਹੇ ਕੇਸਿਸ ਨੇ। ਸੋ ਨੀਲਮ ਦੇ ਨਾਲ ਕੋਈ ਉਸਦੀ ਫੈਮਿਲੀ ਦਾ ਮੈਂਬਰ ਆਇਆ ਸੀ, ਉਸਦੇ ਹਾਵ ਭਾਵ ਕਿਦਾਂ ਦੇ ਸਨ? ਉਸਨੇ ਕੋਈ ਪਸ਼ਚਾਤਾਪ ਕੀਤਾ ਕੋਰਟ ਦੇ ਵਿੱਚ, ਕੋਈ ਮਾਫੀ ਮੰਗੀ ਕਿ ਮੈਨੂੰ ਇਸ ਗੁਨਾਹ ਦੀ ਪਸ਼ਚਾਤਾਪ ਹੈ, ਮਾਫੀ ਉਸਨੇ ਕੋਈ ਜੱਜ ਸਾਹਿਬ ਦੇ ਸਾਹਮਣੇ ਇਦਾਂ ਦੀ ਅਜਿਹੀ ਗੱਲ?
ਦੇਖੋ, ਅਗਰ ਤੁਸੀਂ ਨੀਲਮ ਨੂੰ ਦੇਖੋਗੇ ਤਾਂ ਬੜਾ ਉਹਦਾ ਹਾਰਡ ਫੇਸ ਸੀਗਾ, ਸਟੱਬੌਰਨ ਫੇਸ ਸੀਗਾ। ਮੇਰੇ ਲੱਗਦਾ ਨਹੀਂ ਕਿ ਉਹਨੂੰ ਪਛਤਾਵਾ ਵਾਲੀ ਕੋਈ ਗੱਲ ਉਹਦੇ ਆ ਰਹੀ ਹੈ ਕੋਈ ਨਜ਼ਰ ਦੇ ਵਿੱਚ। ਉਹਨੇ ਬੜੀ ਪਲੈਨਿੰਗ ਦੇ ਨਾਲ ਮਰਡਰ ਕੀਤਾ ਸੀਗਾ ਔਰ ਜਿਹੜਾ ਮਰਡਰ ਹੈਗਾ ਇੰਨੇ ਪਲਾਨਡ ਵੇ ਨਾਲ ਕਰਨਾ ਔਰ ਬੜੀ ਸੋਚ ਸਮਝ ਕੇ ਸਾਜ਼ਿਸ਼ ਦੇ ਅਧੀਨ ਕਰਨਾ, ਉਹ ਇਹੀ ਦੱਸਦਾ ਹੈਗਾ ਕਿ ਉਹਦੇ ਜਿਹੜਾ ਮਨ ਹੈਗਾ ਬੜਾ ਪੱਕਾ ਹੋਇਆ ਹੋਇਆ ਸੀਗਾ ਔਰ ਇਹ ਕਰ ਚੁੱਕੀ ਸੀ, ਢਾਹ ਆਪਣਾ ਸੋਚ ਚੁੱਕੀ ਸੀਗੀ ਇਹਦਾ ਮਰਡਰ ਕਰਨਾ। ਸੋ ਕਦੀ ਵੀ ਕੋਈ ਜਿਹੜਾ ਬੰਦਾ ਦੋਸ਼ੀ ਹੈ, ਉਹ ਜੁਰਮ ਕਰਕੇ ਆਪਣਾ ਮਾਫ ਕਦੀ ਜੁਰਮ ਮੰਗਦਾ ਨਹੀਂਗਾ। ਲੇਕਿਨ ਇਸ ਕੇਸ ਦੇ ਵਿੱਚ ਇਹ ਜੁਰਮ ਕਰਨ ਤੋਂ ਬਾਅਦ ਇੱਕ ਗਵਾਹ ਸੀ ਗੁਰਪ੍ਰੀਤ ਸਿੰਘ, ਮੈਨੂੰ ਯਾਦ ਹੈ, ਉਹ ਗਵਾਹ ਦੇ ਕੋਲ ਜਾ ਕੇ, ਜਿਹੜਾ ਕਿ ਇਹਦੇ ਫੈਮਿਲੀ ਦਾ ਦੋਸਤ ਸੀਗਾ, ਉੱਥੇ ਜਾ ਕੇ ਇਹਨੇ ਮੰਨਿਆ ਕਿ ਮੇਰੇ ਕੋਲ ਮਰਡਰ ਹੋਇਆ ਹੈਗਾ ਤੇ ਮੈਂ ਇਦਾਂ ਦੱਬ ਕੇ ਆ ਗਈ ਹਾਂ। ਸੋ ਇਦਾਂ ਦੇ ਕੋਰਟ ਦੇ ਵਿੱਚ ਤਾਂ ਨਹੀਂ ਮੰਨੀ, ਲੇਕਿਨ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਸੀਗੀ ਔਰ ਉਹ ਬੜੀ ਅਹਿਮੀਅਤ ਵਾਲੀ ਕਨਫੈਸ਼ਨ ਸੀਗੀ, ਕਿਉਂਕਿ ਉਹ ਜਿਹੜਾ ਬੰਦਾ ਹੈਗਾ, ਇਹਨੇ ਉਸ ਤੋਂ ਬਾਅਦ ਇਹਨੂੰ ਕ੍ਰਾਸ 'ਚ ਉਹਨੂੰ ਮੰਨਣਾ ਬੰਦ ਕਰਤਾ, ਮੈਂ ਜਾਣਦੀ ਨਹੀਂ ਗੀ। ਲੇਕਿਨ ਉਹਦੇ ਤੇ ਘਰ ਦੇ ਇਹਦੇ ਘਰ ਦੇ ਅੰਦਰ ਦੇ ਨਕਸ਼ਾ ਤੱਕ ਉਹਨੇ ਦੱਸਤਾ ਕਿ ਮੈਂ ਤਾਂ ਇਹਦੇ ਘਰ ਜਾਂਦਾ ਰਿਹਾ ਤੇ ਮੈਂ ਜਾਣਦਾ। ਬੜੀ ਵੱਡੀ ਗੱਲ ਹੈ, ਕੋਈ ਵੀ ਦੋਸ਼ੀ ਸੱਚ ਨਹੀਂ ਬੋਲਦਾ, ਪਰ ਜਦੋਂ ਦੋਸ਼ ਸਾਬਤ ਹੋ ਜਾਂਦੇ ਆ ਤਾਂ ਜਿਹੜਾ ਜੁਡੀਸ਼ੀਅਲ ਆਰਡਰ ਹੈਗਾ ਪ੍ਰੋਨਾਂਸ ਹੁੰਦਾ ਵਾ, ਉਹਦੇ ਵਿੱਚ ਸਾਰੇ ਫੈਕਟ ਸਾਹਮਣੇ ਆ ਜਾਂਦੇ ਆ। ਸੋ ਸਾਡਾ ਇੱਕ ਮੈਸੇਜ ਹੈ ਸੁਸਾਇਟੀ ਨੂੰ, ਇੱਕ as a lawyer also, as a ਵਕੀਲ ਔਰ ਬੀਇੰਗ ਸੁਸਾਇਟੀ ਦਾ ਆਪ ਹਿੱਸਾ ਹੁੰਦਿਆਂ ਹੋਇਆਂ, ਕਿ ਕੋਈ ਵੀ ਜੁਰਮ ਕਰਨਾ ਉਹ ਤੋਂ ਗੁਰੇਜ਼ ਕੀਤਾ ਜਾਵੇ ਤੇ ਜੁਰਮ ਤੋਂ ਜਿਹੜਾ ਹੈਗਾ ਨਾ ਹੀ ਕੀਤਾ ਜਾਵੇ। ਸੁਸਾਇਟੀ ਜਿਹੜੀ ਬੜੀ ਅੱਛੀ ਹੈਗੀ ਹੈ, ਸਾਡਾ ਪਿਆਰ ਬਣਿਆ ਰਵੇ ਸਾਰਿਆਂ ਦਾ, ਸਾਰੇ ਭਾਈਚਾਰੇ ਦਾ। ਔਰ ਇਹ ਭਾਈਚਾਰਾ ਜਿਹੜਾ ਹੈਗਾ ਵਾ, ਮੈਂ ਫਿਰ ਬੇਨਤੀ ਕਰਦਾ, ਤੁਹਾਡੇ ਵੀ ਮਾਧਿਅਮ ਨਾਲ ਕਰਦਾ ਕਿ ਪੋਲੀਟੀਕਲੀ ਜਿਹੜੇ ਮੋਟੀਵੇਟਿਡ ਬੰਦੇ ਹੈਗੇ ਆ, ਉਹਨਾਂ ਤੋਂ ਥੋੜਾ ਗੁਰੇਜ਼ ਕਰਨ, ਕਿਉਂਕਿ ਉਹ ਤੁਹਾਡੀ ਸੁਸਾਇਟੀ ਵਾਸਤੇ ਇੱਕ ਅੱਜ ਦੀ ਇੱਕ ਕੋਹੜ ਬਣ ਚੁੱਕੇ ਆ। ਆਪਸ ਦੁਸ਼ਮਣੀਆਂ ਖਤਮ ਕਰੋ, ਦੁਸ਼ਮਣੀਆਂ 'ਚ ਕੱਖ ਨਹੀਂ ਰੱਖਿਆ ਹੈਗਾ। ਇੱਕ ਪਿਆਰ ਭਰੀ ਜਿਹੜੀ ਹੈਗੀ ਹੈ, ਇੱਕ ਪਿਆਰ ਦਾ ਮੈਸੇਜ ਲੈ ਕੇ ਚੱਲੀਏ ਤੇ ਸੁਸਾਇਟੀ ਨੂੰ ਫਿਰ ਆਪਾਂ ਫਿਰ ਪਹਿਲੇ ਵਾਲੀ ਸੁਸਾਇਟੀ, ਵਧੀਆ ਸੁਸਾਇਟੀ ਬਣਾਈਏ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੇ ਇਸ ਪੂਰੇ ਵਕੀਲ ਇਸ